ਸਹਿਆ ਨਾ ਜਾਇ। ਇਹ ਵਿਛੋੜਾ ਸਹਿਆ ਨਾ ਜਾਇ। ਸਤਿਗੁਰ ਮਿਲੈ ਤਾਂ ਮਿਲੈ ਸੁਭਾਇ। ਸਤਿਗੁਰ ਮਿਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸੰਗਤ ਜੀ, ਆਪ ਜੀ ਨੇ ਹੁਣੇ ਜਿਹੜੀ ਬਾਣੀ ਦੀ ਪੰਕਤੀ ਸਰਵਣ ਕੀਤੀ ਹੈ, ਤੋ ਅੱਜ ਇਸ ਬਾਰੇ ਹੀ ਆਪ ਜੀ ਦੇ ਨਾਲ ਇੱਕ ਵਿਚਾਰ ਸਾਂਝੀ ਕਰਨ ਲਈ ਹਾਜ਼ਰ ਹੋਇਆ ਹਾਂ ਜੀ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਕੋਈ ਵੀ ਪਲੇਟਫਾਰਮ ਹੋਵੇ, ਭਾਵੇਂ WhatsApp ਹੋਵੇ, ਫੇਸਬੁੱਕ ਹੋਵੇ, ਇੰਸਟਾ ਹੋਵੇ, ਤੇ ਜਦ ਕੋਈ ਸੱਜਣ ਮਿੱਤਰ ਚੜ੍ਹਾਈ ਕਰ ਜਾਂਦਾ ਹੈ ਤਾਂ ਉਸ ਦੇ ਜਿਹੜੇ ਕਰੀਬੀ ਹਨ, ਉਹ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਇਸ ਗੁਰਬਾਣੀ ਦੀ ਪੰਕਤੀ ਦੀ ਰੀਲ ਜਿਹੜੀ ਹੈ ਸਾਂਝੀ ਕਰਦੇ ਨੇ, ਤੇ ਜਿਸ ਦਾ ਪ੍ਰਭਾਵ ਇਹ ਦਿੱਤਾ ਜਾਂਦਾ ਹੈ ਕਿ ਜਿਹੜਾ ਪ੍ਰਾਣੀ ਸੰਸਾਰ ਤੋਂ ਚਲਾ ਗਿਆ ਹੈ, ਉਸ ਦਾ ਵਿਛੋੜਾ ਜਿਹੜਾ ਹੈ ਉਹ ਅਸਹਿ ਹੈ, ਸਹਾਰਨ ਯੋਗ ਨਹੀਂ ਹੈ। ਤੋ ਸੰਗਤ ਜੀ, ਗੁਰਮਤਿ ਸਿਧਾਂਤਾਂ ਦੇ ਅਨੁਕੂਲ ਜਦ ਅਸੀਂ ਗੱਲ ਕਰਦੇ ਹਾਂ ਤਾਂ ਸਾਨੂੰ ਇਹ ਵਿਚਾਰ ਥੋੜ੍ਹੀ ਘੋਖਣੀ ਪਏਗੀ, ਕਿਉਂਕਿ ਇਹ ਪੰਕਤੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਕ 1762 ਤੇ ਦਰਜ ਹੈ ਅਤੇ ਗੁਰੂ ਅਮਰਦਾਸ ਪਾਤਸ਼ਾਹ ਦੀ ਮਲਾਰ ਰਾਗ ਵਿੱਚ ਉਚਾਰੀ ਗਈ ਸ਼ਬਦ ਦੇ ਦੂਜੇ ਪਦੇ ਦੀ ਤੀਸਰੀ ਪੰਕਤੀ ਹੈ। ਤੇ ਕਿਸੇ ਵੀ ਸ਼ਬਦ ਨੂੰ ਸਮਝਣ ਵਾਸਤੇ, ਕਿਸੇ ਵੀ ਸ਼ਬਦ ਦੇ ਅਰਥ ਭਾਵ ਜਾਣਨ ਵਾਸਤੇ ਇਹ ਜ਼ਰੂਰੀ ਹੁੰਦਾ ਕਿ ਗੁਰੂ ਪਾਤਸ਼ਾਹ ਉਸ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਵਿੱਚ, ਜੋ ਕਿ ਕੇਂਦਰੀ ਭਾਵ ਹੁੰਦਾ ਹੈ, ਉਹਦੇ ਵਿੱਚ ਗੁਰੂ ਸਾਹਿਬ ਕੀ ਕਹਿਣਾ ਚਾਹੁੰਦੇ ਹਨ। ਸੋ ਕਿਸੇ ਵੀ ਸ਼ਬਦ ਦੀ ਪੰਕਤੀ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਉਸ ਸ਼ਬਦ ਦੇ ਰਹਾਉ ਵੱਲ ਜ਼ਰੂਰ ਸਮਝਣਾ ਚਾਹੀਦਾ ਹੈ ਕਿ ਗੁਰੂ ਪਾਤਸ਼ਾਹ ਇਸ ਸ਼ਬਦ ਦੇ ਵਿੱਚ ਕੀ ਕਹਿਣਾ ਚਾਹੁੰਦੇ ਹਨ। ਤੇ ਜੇ ਅਸੀਂ ਇਹ ਸਿਧਾਂਤ ਫਾਲੋ ਨਹੀਂ ਕਰਦੇ ਤੇ ਕਈ ਵਾਰੀ ਅਸੀਂ ਸ਼ਬਦਾਂ ਦੇ ਜਿਹੜੇ ਅਰਥ ਹਨ, ਉਹਨਾਂ ਦੇ ਅਨਰਥ ਹੋ ਜਾਂਦੇ ਹਨ। ਤੋ ਸਭ ਤੋਂ ਪਹਿਲਾਂ ਅਸੀਂ ਗੁਰਮਤਿ ਦਾ ਸਿਧਾਂਤ ਜਿਹੜਾ ਹੈ, ਇਹ ਸਾਡੇ ਕੋਲ ਕਲੀਅਰ ਹੋ ਜਾਣਾ ਚਾਹੀਦਾ ਹੈ ਕਿ ਗੁਰਬਾਣੀ ਅਨੁਸਾਰ ਕਿਸੇ ਵੀ ਜੀਵ ਦੀ ਮੌਤ ਦਾ ਕਾਰਨ ਜੋ ਹੈ ਉਹ ਅਕਾਲ ਪੁਰਖ ਆਪ ਬਣਾਉਂਦਾ ਹੈ। ਕਿਸ ਤਰੀਕੇ ਮਨੁੱਖ ਨੇ ਆਉਣਾ ਹੈ, ਕਿਸ ਤਰੀਕੇ ਨੇ ਜਾਣਾ ਹੈ, ਇਹ ਸਭ ਅਕਾਲ ਪੁਰਖ ਦੇ ਆਪਣੇ ਹੱਥ ਵਿੱਚ ਹੈ। ਘੱਲੇ ਆਵੈ ਨਾਨਕਾ, ਸੱਦੇ ਉਠੀ ਜਾਏ। ਤੇ ਗੁਰੂ ਪਾਤਸ਼ਾਹ ਹੋਰ ਬਚਨ ਕਰਦੇ ਹਨ, ਜੰਮਣ ਮਰਨਾ ਹੁਕਮ ਹੈ, ਭਾਣੈ ਆਵੇ ਜਾਏ। ਤੇ ਹਰ ਵਿਅਕਤੀ ਦਾ ਇਹ ਇੱਕ ਫਰਜ਼ ਬਣਦਾ ਹੈ, ਹਰ ਵਿਅਕਤੀ ਦੀ ਇਹ ਇੱਕ ਜ਼ਿੰਮੇਵਾਰੀ ਹੈ ਕਿ ਉਸ ਅਕਾਲ ਪੁਰਖ ਦੇ ਭਾਣੇ ਨੂੰ ਸਿਰ ਮੱਥੇ ਕਰਕੇ ਮੰਨਣਾ, ਉਸ ਦੇ ਭਾਣੇ ਦੇ ਵਿੱਚ ਸ਼ੁਕਰਾਨਾ ਕਬੂਲ ਕਰਕੇ ਰਹਿਣਾ। ਤੇ ਉਸ ਮ੍ਰਿਤਕ ਦੇ ਬਾਅਦ ਕਿਸੇ ਪ੍ਰਕਾਰ ਦਾ ਰੋਸ ਕਰਨਾ, ਕਿਸੇ ਪ੍ਰਕਾਰ ਦਾ ਗਿਲਾ ਕਰਨਾ ਪਰਮਾਤਮਾ ਨੂੰ, ਇਹ ਗੁਰਮਤਿ ਦੇ ਵਿੱਚ ਦੱਸਿਆ ਨਹੀਂ ਗਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੇ ਅੰਤਿਮ ਸਮੇਂ ਜੋ ਬਚਨ ਦਿੱਤੇ, ਉਹਨਾਂ ਨੂੰ ਬਾਬਾ ਸੁੰਦਰ ਜੀ ਨੇ ਆਪਣੀ ਬਾਣੀ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਕਲਮਬੰਦ ਕਰਕੇ ਇੱਕ ਸੇਧ ਜਿਹੜੀ ਹੈ ਪੂਰੇ ਸੰਸਾਰ ਨੂੰ ਸਾਂਝੀ ਸਗਲ ਜਹਾਨੇ ਦੇ ਰੂਪ ਵਿੱਚ ਦਿੱਤੀ। ਸਤਿਗੁਰ ਭਾਣੇ ਆਪਣੇ ਬਹਿ ਪਰਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨ ਭਾਇਆ। ਸੋ ਜਿਹੜਾ ਮੇਰੇ ਪਿੱਛੇ ਸੋਗ ਕਰੇਗਾ, ਜਿਹੜਾ ਮੇਰੇ ਪਿੱਛੇ ਰੋਸ ਕਰੇਗਾ, ਉਹ ਮੈਨੂੰ ਕਦੀ ਵੀ ਚੰਗਾ ਨਹੀਂ ਲੱਗੇਗਾ। ਇਹ ਗੁਰੂ ਪਾਤਸ਼ਾਹ ਦੇ ਆਪਣੇ ਬਚਨ ਸਨ, ਜਿਸ ਨੂੰ ਬਾਬਾ ਸੁੰਦਰ ਜੀ ਨੇ ਕਲਮਬੰਦ ਕੀਤਾ ਸੀ ਤੇ ਸੱਦ ਬਾਣੀ ਦੇ ਸਿਰਲੇਖ ਹੇਠ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰਾਮਕਲੀ ਰਾਗ ਅੰਦਰ ਦਰਜ ਹਨ। ਸੋ ਸੰਗਤ ਜੀ, ਇੱਥੋਂ ਸੇਧ ਲੈ ਕੇ ਪਹਿਲਾਂ ਅਸੀਂ ਗੁਰਮਤਿ ਦੇ ਵਿਧਾਨ ਨੂੰ ਸਮਝਣਾ ਹੈ, ਸਿਧਾਂਤ ਨੂੰ ਸਮਝਣਾ ਹੈ ਕਿ ਕਿਸੇ ਵੀ ਚਲਾਣੇ ਤੋਂ ਬਾਅਦ ਕੋਈ ਰੋਸ਼ ਅਕਾਲ ਪੁਰਖ ਅੱਗੇ ਕਰਨਾ, ਕੋਈ ਐਸੀ ਬਿਆਨਬਾਜ਼ੀ ਕਰਨੀ ਕਿ ਇਹ ਸਾਡੇ ਨਾਲ ਗਲਤ ਹੋਇਆ ਹੈ ਜਾਂ ਐਸਾ ਨਹੀਂ ਹੋਣਾ ਚਾਹੀਦਾ ਸੀ, ਇਹ ਗੁਰਮਤਿ ਸਿਧਾਂਤ ਬਿਲਕੁਲ ਕਦਾਚਿਤ ਪ੍ਰਵਾਨ ਨਹੀਂ ਹੈ। ਹੁਣ ਇਸ ਸ਼ਬਦ ਦੇ ਵੱਲ ਆਉਂਦੇ ਹਾਂ, ਜਿਸ ਦੀ ਪੰਕਤੀ ਆਪ ਜੀ ਨੇ ਸਰਵਣ ਕੀਤੀ ਹੈ। ਜਿਸ ਤਰ੍ਹਾਂ ਦੀ ਪਹਿਲਾਂ ਅਰਜ਼ ਕੀਤਾ ਦਾਸ ਨੇ ਕਿ ਰਹਾਉ ਦੀ ਪੰਕਤੀ ਵਿਚਾਰਨੀ ਜ਼ਰੂਰੀ ਹੁੰਦੀ ਹੈ। ਤਾਂ ਇਸ ਸ਼ਬਦ ਦੇ ਵਿੱਚ ਜਿਹੜੀ ਰਹਾਉ ਦੀ ਪੰਕਤੀ ਸਤਿਗੁਰੂ ਪਾਤਸ਼ਾਹ ਜੀ ਗੁਰੂ ਅਮਰਦਾਸ ਜੀ ਬਚਨ ਕਰਦੇ ਹਨ, ਆਪ ਫਰਮਾਉਂਦੇ ਹਨ, ਮੇਰੇ ਮਨ ਕਾਹੇ ਰੋਸ ਕਰੀਜੈ, ਲਾਹਾ ਕਲਯੁਗ RAM ਨਾਮ ਹੈ, ਗੁਰਮਤਿ ਅਨਦਿਨ ਹਿਰਦੈ ਰਵੀਜੈ। ਤੇ ਇਸ ਦੇ ਜਿਹੜੇ ਅਰਥ ਭਾਵ ਹਨ, ਸਤਿਗੁਰੂ ਸਾਨੂੰ ਸਮਝਾਉਂਦੇ ਹਨ ਕਿ ਹੇ ਮਨ, ਪਰਮਾਤਮਾ ਦੇ ਨਾਮ ਵੱਲੋਂ ਰੋਸ ਨਹੀਂ ਕਰਨਾ, ਭਾਵ ਪਰਮਾਤਮਾ ਦੇ ਨਾਮ ਪ੍ਰਤੀ ਕੋਈ ਗਿਲਾ ਨਹੀਂ ਕਰਨਾ, ਕਿਉਂਕਿ ਪਰਮਾਤਮਾ ਦਾ ਨਾਮ ਹੀ ਹਰ ਵੇਲੇ ਮਨੁੱਖ ਦਾ ਸਹਾਈ ਹੁੰਦਾ ਹੈ। ਪਰਮਾਤਮਾ ਹੀ ਮਨੁੱਖ ਦਾ ਸਹਾਈ ਹੈ ਤੇ ਪਰਮਾਤਮਾ ਦੇ ਕੋਲ ਹੀ ਮਨੁੱਖ ਨੇ ਜੀਵਾਤਮਾ ਜਿਹੜੀ ਹੈ, ਉਸ ਦੇ ਨਾਲ ਹੀ ਉਹਦਾ ਮਿਲਾਪ ਹੋਣਾ ਹੈ। ਤੇ ਇਸ ਪੰਕਤੀ ਦੇ ਵਿੱਚ ਜਿਹੜੀ ਆਪ ਜੀ ਨੇ ਹੁਣੇ ਸਰਵਣ ਕੀਤੀ ਹੈ, ਇਹਦੀ ਪੂਰੀ ਪੰਕਤੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਬਾਬੀਹਾ ਖਿਨ ਖਿਨ ਬਿਲਲਾਏ, ਬਿਨ ਪਿਰ ਦੇਖੈ ਨੀਂਦ ਨ ਪਾਏ। ਇਹ ਵੇਛੋੜਾ ਸਹਿਆ ਨ ਜਾਏ, ਸਤਿਗੁਰ ਮਿਲੈ ਤਾਂ ਮਿਲੈ ਸੁਭਾਇ। ਬਬੀਹਾ ਜਿਹੜਾ ਹੈ, ਇਹ ਇੱਕ ਇਸ ਨੂੰ ਛੋਟਾ ਜਾਨਵਰ ਕਹਿ ਦਈਏ, ਇੱਕ ਪਰਿੰਦਾ ਕਹਿ ਦਈਏ, ਜਾਂ ਹੋਰ ਵੀ ਕੋਈ ਜੇ ਛੋਟੇ ਤੋਂ ਛੋਟਾ ਜਿਹੜੇ ਜਾਨਵਰ ਹੁੰਦੇ ਨੇ, ਉਹਨਾਂ ਦੀ ਕੈਟਾਗਰੀ ਵਿੱਚ ਇਹ ਆਉਂਦਾ, ਇਸ ਨੂੰ ਪਪੀਹਾ ਵੀ ਕਹਿ ਸਕਦੇ ਹਾਂ। ਤੇ ਇਹ ਇਸ ਦੀ ਇੱਕ ਸੁਭਾਅ ਹੁੰਦਾ ਹੈ, ਇਸ ਦੀ ਇੱਕ ਪ੍ਰੀਤ ਹੁੰਦੀ ਬਣੀ ਹੋਈ ਹੈ ਬਾਰਿਸ਼ ਦੇ ਪਾਣੀ ਦੇ ਨਾਲ। ਤੇ ਜਦ ਬੱਦਲਾਂ ਦਾ ਪਾਣੀ ਹੁੰਦਾ ਹੈ ਤੇ ਬੜੀ ਤਾਂਘ ਦੇ ਨਾਲ ਉਸ ਦੇ ਵਾਸਤੇ ਤਰਸਦਾ ਹੈ, ਉਹਦੇ ਵਾਸਤੇ ਲੋਚਦਾ ਹੈ ਕਿ ਮੇਰੇ ਕੋਲ ਜਿਹੜੇ ਬੱਦਲ ਦਾ ਪਹਿਲੀ ਬੂੰਦ ਜਿਹੜੀ ਹੈ, ਉਸ ਨੂੰ ਮੈਂ ਪ੍ਰਾਪਤ ਕਰ ਲਵਾਂ। ਸੋ ਉਸੇ ਬਬੀਹੇ ਦੀ ਜਿਹੜੀ ਪਾਣੀ ਦੇ ਨਾਲ, ਬੱਦਲਾਂ ਦੇ ਨਾਲ ਜਿਹੜੀ ਪ੍ਰੀਤ ਹੈ, ਉਹਦੀ ਜਿਹੜੀ ਤਾਂਘ ਹੈ, ਉਹਦੀ ਉਦਾਹਰਣ ਦੇ ਕੇ ਗੁਰੂ ਸਾਹਿਬ ਨੇ ਦੂਜੀ ਪੰਕਤੀ ਵਿੱਚ ਕਿਹਾ ਹੈ, ਇਹ ਵੇਛੋੜਾ ਸਹਿਆ ਨਾ ਜਾਏ, ਸਤਿਗੁਰ ਮਿਲੈ ਤਾਂ ਮਿਲੈ ਸੁਭਾਇ। ਇਸੇ ਤਰ੍ਹਾਂ ਦੀ ਜੀਵ ਇਸਤਰੀ ਜਿਹੜੀ ਹੈ, ਇਹ ਪਰਮਾਤਮਾ ਦੇ ਨਾਲੋਂ ਵਿਛੜੀ ਹੋਈ ਹੈ। ਅਸੀਂ ਦੇਖਦੇ ਹਾਂ ਕਿ ਜੋ ਗੁਰਬਾਣੀ ਨੇ ਸਾਨੂੰ ਸਿਧਾਂਤ ਦਿੱਤਾ ਹੈ ਕਿ ਹਰ ਮਨੁੱਖ ਦੇ ਅੰਦਰ ਉਸ ਪਰਮਾਤਮਾ ਦੀ ਜੋਤ ਹੈ, ਜਿਸ ਨੂੰ ਅਸੀਂ ਜੀਵਾਤਮਾ ਕਹਿੰਦੇ ਹਾਂ। ਤੇ ਜੀਵਾਤਮਾ ਪਰਮਾਤਮਾ ਦੇ ਨਾਲ ਵਿਛੜ ਚੁੱਕੀ ਹੈ। ਤੇ ਇਹ ਹਾਲਤ ਉਸ ਦੀ ਐਸੀ ਹੁੰਦੀ ਹੈ ਜਿਵੇਂ ਕਿਸੇ ਦਰਿਆ ਦੇ ਪਾਣੀ ਦੇ ਨਾਲੋਂ ਪਾਣੀ ਵੱਖਰਾ ਹੋ ਕੇ ਕਿਸੇ ਟੋਏ ਵਿੱਚ ਰੁਕ ਜਾਵੇ ਤੇ ਉਹ ਟੋਇਆ ਜਿਹੜਾ ਜਦ ਪਾਣੀ ਤੋਂ ਅਲੱਗ ਹੋ ਜਾਂਦਾ ਹੈ, ਉਹਦੇ ਵਿੱਚ ਬੋ ਆਣੀ ਸ਼ੁਰੂ ਹੋ ਜਾਂਦੀ ਹੈ, ਕੀੜੇ ਮਕੌੜੇ ਪੈਦਾ ਸ਼ੁਰੂ ਹੋ ਜਾਂਦੇ ਨੇ ਤੇ ਉਹ ਜਿਹੜਾ ਟੋਏ ਦਾ ਪਾਣੀ ਹੈ, ਉਹ ਖਰਾਬ ਹੋ ਜਾਂਦਾ ਹੈ। ਭਾਵੇਂ ਫਿਰ ਉਸ ਨੂੰ ਕਈ ਮਿਊਨਿਸਪੈਲਿਟੀ ਵਾਲੇ ਆ ਕੇ ਜਾਂ ਹੋਰ ਕਈ ਏਜੰਸੀਆਂ ਆ ਕੇ ਕੀੜੇ ਮਕੌੜੇ ਮਾਰ ਦਵਾਈਆਂ ਸੁੱਟਦੀਆਂ ਨੇ, ਉਹ ਕੁਝ ਸਮੇਂ ਲਈ ਸ਼ਾਂਤ ਹੋ ਸਕਦਾ ਹੈ, ਪਾਣੀ ਠੀਕ ਹੋ ਸਕਦਾ ਹੈ, ਪਰ ਉਹ ਜਿਹੜਾ ਉਸ ਦੀ ਅਸਲੀ ਸੜਾਂਦ ਹੈ, ਉਹ ਕਾਰਨ ਕੇਵਲ ਦਰਿਆ ਦੇ ਵਗਦੇ ਪਾਣੀ ਤੋਂ ਵਿਛੜਨ ਕਾਰਨ ਹੈ। ਸੋ ਇਹ ਜੀਵਾਤਮਾ ਦਾ ਹਾਲ ਹੈ ਕਿ ਜੀਵਾਤਮਾ ਪਰਮਾਤਮਾ ਨਾਲੋਂ ਵਿਛੜ ਕੇ ਵਿਕਾਰਾਂ ਦੇ ਮਾਇਆ ਜਾਲ ਵਿੱਚ ਫਸ ਜਾਂਦੀ ਹੈ ਤੇ ਵਿਕਾਰਾਂ ਦੇ ਨਾਲ ਫਸ ਕੇ ਉਸ ਪਰਮਾਤਮਾ ਤੋਂ ਦੂਰ ਹੋ ਜਾਂਦੀ ਹੈ। ਤੇ ਪਰਮਾਤਮਾ ਦੇ ਨਾਲ ਜਿਹੜੀ ਇੱਕ ਤੜਫ ਹੈ, ਉਹ ਤੜਫ ਪੈਦਾ ਕਰਨ ਵਾਲਾ ਗੁਰੂ ਦਾ ਸ਼ਬਦ ਹੈ। ਸੋ ਗੁਰੂ ਦੇ ਸ਼ਬਦ ਜਦ ਮਨੁੱਖ ਸੋਝੀ ਆਉਂਦੀ ਹੈ, ਉਹ ਗੁਰੂ ਨੂੰ ਫਰਿਆਦ ਕਰਦਾ ਹੈ ਤੇ ਉਹਦੇ ਅੰਦਰ ਪਰਮਾਤਮਾ ਦੇ ਲਈ ਜੀਵਾਤਮਾ ਦੀ ਇੱਕ ਤੜਫ ਜਾਗਦੀ ਹੈ। ਤੇ ਉਸ ਤੜਫ ਦਾ ਫਿਰ ਉਦਾਹਰਣ ਜਿਹੜਾ ਹੈ, ਇਹ ਗੁਰਬਾਣੀ ਦੀ ਪੰਕਤੀ ਹੈ, ਇਹ ਵੇਛੋੜਾ ਸਹਿਆ ਨਾ ਜਾਏ, ਸਤਿਗੁਰ ਮਿਲੈ ਤਾਂ ਸਹਿਜ ਸੁਭਾਇ। ਕਿ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜਿਹੜਾ ਇਹ ਵਿਛੋੜਾ ਜੀਵਾਤਮਾ ਦਾ ਪਰਮਾਤਮਾ ਦੇ ਨਾਲ ਹੈ, ਇਹ ਬਰਦਾਸ਼ਤ ਨਹੀਂ ਹੋ ਰਿਹਾ, ਪਰ ਮਿਲਦਾ ਹੈ ਜੇ ਜੀਵਾਤਮਾ ਦਾ ਪ੍ਰਭੂ ਪਤੀ ਲਈ ਵਿਛੋੜਾ ਜਿਹੜਾ ਹੈ, ਉਹ ਖਤਮ ਤਾਂ ਹੋ ਸਕਦਾ ਹੈ ਜੇ ਗੁਰੂ ਮਿਲ ਪਵੇ, ਸਤਿਗੁਰ ਦੀ ਸ਼ਰਨ ਆ ਜਾਈਏ, ਤਾਂ ਉਸ ਪ੍ਰਭੂ ਦੇ ਪਿਆਰ ਦੇ ਵਿੱਚ ਹੀ ਗੁਰੂ ਦੇ ਨਾਲ ਸ਼ਰਨ ਪੈ ਕੇ ਇਹ ਜਿਹੜਾ ਵਿਛੋੜਾ ਜੀਵਾਤਮਾ ਦਾ ਹੈ, ਇਹ ਪਰਮਾਤਮਾ ਦੇ ਨਾਲੋਂ ਵਿੱਥ ਜਿਹੜੀ ਹੈ ਖਤਮ ਹੋ ਸਕਦੀ ਹੈ। ਸੋ ਸੰਗਤ ਜੀ, ਸਪਸ਼ਟ ਹੈ ਕਿ ਇਸ ਪੰਕਤੀ ਜੋ ਆਪ ਜੀ ਨੇ ਸੁਣੀ ਜਾਂ ਜੋ ਸੋਸ਼ਲ ਮੀਡੀਆ ਤੇ ਅਸੀਂ ਆਮ ਤੌਰ ਤੇ ਵਾਇਰਲ ਕਰ ਦਿੰਦੇ ਹਾਂ, ਇਹ ਪੰਕਤੀ ਕੇਵਲ ਇਸ ਨੂੰ ਮ੍ਰਿਤਕ ਪ੍ਰਾਣੀ ਦੇ ਨਾਲ ਜੋੜਨਾ ਕੇਵਲ ਗੁਰਮਤਿ ਸਿਧਾਂਤਾਂ ਦੇ ਵਿਰੁੱਧ ਹੀ ਨਹੀਂ, ਸਗੋਂ ਗੁਰਬਾਣੀ ਦੀ ਨਿਰਾਦਰੀ ਵੀ ਹੈ ਅਤੇ ਐਸੇ ਪ੍ਰਚਾਰਕਾਂ, ਕੀਰਤਨੀਆਂ ਨੂੰ ਸੁਚੇਤ ਹੋ ਕੇ ਗੁਰਬਾਣੀ ਦੇ ਸ਼ਬਦਾਂ ਦਾ ਗਾਇਨ ਕਰਨਾ ਚਾਹੀਦਾ ਹੈ, ਤਾਂ ਕਿ ਸੰਗਤ ਦੇ ਵਿੱਚ ਗੁਰਬਾਣੀ ਦਾ ਇੱਕ ਕਲੀਅਰ ਮੈਸੇਜ ਜਿਹੜਾ ਗੁਰੂ ਸਾਹਿਬ ਕਹਿਣਾ ਚਾਹੁੰਦੇ ਨੇ, ਉਹ ਜਾਵੇ, ਨਾ ਕਿ ਅਸੀਂ ਗੁਰਬਾਣੀ ਨੂੰ ਵਾਦ ਵਿਵਾਦ ਦੇ ਰੂਪ ਵਿੱਚ ਜਾਂ ਗਲਤ ਧਾਰਨਾਵਾਂ ਦੇ ਰੂਪ ਵਿੱਚ ਸੰਗਤਾਂ ਦੇ ਵਿੱਚ ਭੇਜੀਏ। ਸੋ ਇਤਨੇ ਹੀ ਬਚਨ ਪ੍ਰਵਾਨ ਕਰੋ ਜੀ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।